ਸੰਤ ਰਾਮ ਉਦਾਸੀ ਜੀ ਦੀ ਰਚਨਾ, ਗੁਰੂ ਗੋਬਿੰਦ ਸਿੰਘ ਜੀ ਦੇ ਨਾਮ। ਜ਼ਿੰਦਗੀ ਦੇ ਰਾਹਾਂ ਵਿੱਚ ਹੱਕਾਂ ਦੀਆਂ ਮੰਜ਼ਲਾਂ ਨੂੰ ਤੇਰਾ ਸਿੱਖ ਹੱਸ ਕੇ ਵਰੇ, ਤੇਰਾ ਸਿੱਖ ਹੱਸ ਕੇ ਵਰੇ। ਓਨਿਆਂ ਸਿਰਾਂ ਦੀ ਫੇਰ ਮੁੜ ਕੇ ਹੈ ਲੋੜ ਸਾਨੂੰ, ਪਹਿਲਾਂ ਜਿੰਨੇ ਪੁੰਨ ਤੂੰ ਕਰੇ, ਪਹਿਲਾਂ ਜਿੰਨੇ ਪੁੰਨ ਤੂੰ ਕਰੇ। ਸੱਚੇ ਸੁੱਚੇ ਸਿੰਘਾਂ ਦਾ ਤਾਂ ਇਹੋ ਈ ਕਮਾਲ ਏ, ਜ਼ਾਲਮਾਂ ਦੀ ਮੌਤ ਤੇ ਗਰੀਬਾਂ ਦੀ ਉਹ ਢਾਲ ਏ। ਤੇਰਾ ਸਿੰਘ ਸਦਾ ਹੱਕ ਸੱਚ ਲਈ ਲੜਦਾ ਏ, ਭਾਵੇਂ ਵੀਤਨਾਮ ਚ ਲੜੇ। ਜ਼ਿੰਦਗੀ ਦੇ ਰਾਹਾਂ ਵਿੱਚ ਹੱਕਾਂ ਦੀਆਂ ਮੰਜ਼ਲਾਂ ਨੂੰ ਤੇਰਾ ਸਿੱਖ ਹੱਸ ਕੇ ਵਰੇ। ਲੋਕਾਂ ਨੂੰ ਸਿਖਾਇਆ ਤੇਰੀ ਕਵਿਤਾ ਦੀ ਹੇਕ ਨੇ, ਚਿੜੀ ਕਿਵੇਂ ਬਾਜ਼ਾਂ ਦੇ ਕਲੇਜੇ ਕੀਤੇ ਛੇਕ ਨੇ। ਝੰਡੀ ਦੀਆਂ ਵਾਰਾਂ ਦਾ ਨਿਸ਼ਾਨਾ ਰੱਖ ਦਿਲ ਵਿੱਚ, ਇੱਕੋ 1.25 ਲੱਖ ਨਾ ਲੜੇ। ਜ਼ਿੰਦਗੀ ਦੇ ਰਾਹਾਂ ਵਿੱਚ ਹੱਕਾਂ ਦੀਆਂ ਮੰਜ਼ਲਾਂ ਨੂੰ ਤੇਰਾ ਸਿੱਖ ਹੱਸ ਕੇ ਵਰੇ। ਵਾਏ ਕੰਡਿਆਂ ਦੇ ਉੱਤੇ ਸੁੱਤਾ ਸ਼ੇਰ ਤੂੰ ਜਗਾਵਣਾ, ਅਜੇ ਤਾਂ ਬੇਦਾਵਿਆਂ ਨੂੰ ਮੁਕਤ ਕਰਾਵਣਾ। ਇਹਦੇ ਨਾਂ ਬੇਦਾਵਾ ਦੇਖ ਭਾਗੋ ਦੀਆਂ ਚੂੜੀਆਂ ਵੀ ਬਣ ਜਾਣ ਲੋਹੇ ਦੇ ਘੜੇ। ਜ਼ਿੰਦਗੀ ਦੇ ਰਾਹਾਂ ਵਿੱਚ ਹੱਕਾਂ ਦੀਆਂ ਮੰਜ਼ਲਾਂ ਨੂੰ ਤੇਰਾ ਸਿੱਖ ਹੱਸ ਕੇ ਵਰੇ। ਅੱਜ ਫੇਰ ਸਾਂਭਿਆ ਔਰੰਗੇ ਨੇ ਹੀ ਰਾਜ ਹੈ, ਪਿੰਡ ਪਿੰਡ ਪਹੁੰਚੀ ਚਮਕੌਰ ਦੀ ਆਵਾਜ਼ ਹੈ। ਵੇਲਾ ਜੇ ਗੋਬਿੰਦ ਵੀਤਨਾਮ ਤੇ ਕੰਪੂਚੀਆ ਚੋਂ ਆ ਕੇ ਹਿੰਦ ਵਿੱਚ ਵੀ ਲੜੇ। ਜ਼ਿੰਦਗੀ ਦੇ ਰਾਹਾਂ ਵਿੱਚ ਹੱਕਾਂ ਦੀਆਂ ਮੰਜ਼ਲਾਂ ਨੂੰ ਤੇਰਾ ਸਿੱਖ ਹੱਸ ਕੇ ਵਰੇ।
ਸਰਸਾ ਦੇ ਰੋਹੜ ਵਾਂਗੂੰ ਪੁੱਤਰੀ ਮਹਿੰਗਾਈ ਏ, ਜ਼ੁਲਮਾਂ ਦੀ ਕੰਧ ਸਾਡੇ ਗਲਾਂ ਤੀਕ ਆਈ ਏ। ਵਿਹਲੜਾਂ ਦੇ ਮੂੰਹਾਂ ਉੱਤੇ ਲਾਲੀ ਰੋਜ਼ ਚੜ੍ਹਦੀ ਏ, ਲਹੂ ਜਦੋਂ ਕਾਮੇ ਦਾ ਸੜੇ। ਜ਼ਿੰਦਗੀ ਦੇ ਰਾਹਾਂ ਵਿੱਚ ਹੱਕਾਂ ਦੀਆਂ ਮੰਜ਼ਲਾਂ ਨੂੰ ਤੇਰਾ ਸਿੱਖ ਹੱਸ ਕੇ ਵਰੇ। ਓਨਿਆਂ ਸਿਰਾਂ ਦੀ ਫੇਰ ਮੁੜ ਕੇ ਹੈ ਲੋੜ ਸਾਨੂੰ, ਪਹਿਲਾਂ ਜਿੰਨੇ ਪੁੰਨ ਤੂੰ ਕਰੇ, ਪਹਿਲਾਂ ਜਿੰਨੇ ਪੁੰਨ ਤੂੰ ਕਰੇ।